ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਠੀਕ ਠਾਕ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ ਰੱਖਣ, ਸਭ ਦੇ ਵਿਹੜੇ ਖੁਸ਼ੀਆਂ ਖੇੜੇ ਰਹਿਣ ਜੀ। ਇੱਥੇ ਹੋ ਗਈ ਜੀ ਆਪਣੇ ਬਲੌਗ ਦੀ ਸਟਾਰਟਿੰਗ। ਮਾਰਨਿੰਗ ਦਾ ਟਾਈਮ ਸੀਗਾ, ਸਵੇਰ ਦਾ ਸਾਢੇ ਕੁ ਪੰਜ ਵਜੇ ਦਾ ਟਾਈਮ ਸੀ। ਇੱਥੇ ਹੋ ਗਈ ਸੀ ਜੀ ਮਾਰਨਿੰਗ ਟੀ। ਇੱਥੇ ਜੀ ਆਪਾਂ ਨਿਤਨੇਮ ਮੈਂ ਕਰ ਲਿਆ ਸੀਗਾ, ਨਹਾ ਧੋ ਕੇ ਜੀ ਆਪਾਂ ਗੁਰੂ ਘਰ ਜਾ ਆਏ ਸੀਗੇ। ਫਿਰ ਇੱਥੇ ਲੱਗੀ ਸੀ ਸਵੇਰ ਦੀ ਚਾਹ ਪੀਣ। ਚਾਹ ਪੀਂਦੇ ਹੋਏ ਮੈਨੂੰ ਇਹ ਸੀਗਾ ਅੱਜ ਹੁਣ ਨਾ ਮੌਸਮ ਜਿਵੇਂ ਹਰ ਰੋਜ਼ ਫਰਕ ਪਈ ਜਾਂਦਾ ਨਾ, ਉਹਦੇ ਕਰਕੇ ਥੋੜ੍ਹੀ ਠੰਡ ਜਿਹੀ ਫੀਲ ਹੋ ਰਹੀ ਸੀ। ਬਟ ਮੈਨੂੰ ਇਹ ਸੀਗਾ ਫਤਿਹ ਹਜੇ ਪਿਆ ਸੀਗਾ, ਵੈਸੇ ਉਹਦੀ ਅੱਖ ਖੁੱਲ੍ਹ ਗਈ ਸੀ ਅਤੇ ਪਰ ਮੈਨੂੰ ਇਹ ਸੀਗਾ ਵੀ ਕਿਉਂਕਿ ਉਹਨੂੰ ਇਹ ਹੋ ਜਾਂਦਾ ਕਦੇ ਬੈੱਡ 'ਤੇ ਪੈ ਜਾਂਦਾ ਹੁੰਦਾ ਆਪਣੇ ਪਾਪਾ ਦੇ ਨਾਲ, ਕਈ ਵਾਰ ਉਹਨੂੰ ਇਹ ਹੁੰਦਾ ਵੀ ਮੰਮਾ ਮੈਂ ਮੰਜੇ 'ਤੇ ਪੈ ਜਾਊਂਗਾ, ਤੁਸੀਂ ਇੱਥੇ ਪੈ ਜਾਓ। ਮੈਂ ਕਹਿੰਦੀ ਚੱਲ। ਰਾਤ ਉਹਨੂੰ ਇਹ ਸੀਗਾ, ਕਹਿੰਦਾ ਮੈਂ ਮੰਜੇ 'ਤੇ ਪੈਂਦਾ। ਮੈਂ ਕਿਹਾ ਚੱਲ ਠੀਕ ਆ। ਫਿਰ ਉਹ ਮੰਜੇ 'ਤੇ ਪੈ ਗਿਆ ਸੀਗਾ ਅਤੇ ਮੈਂ ਆਪਦਾ ਉਹ ਚਾਹ ਪੀਣ ਲੱਗੀ ਸੀਗੀ, ਕਿਉਂਕਿ ਫਤਿਹ ਦੇ ਪਾਪਾ ਵੀ ਥੋੜ੍ਹਾ ਅਰਲੀ ਹੀ ਉੱਠ ਖੜ੍ਹਦੇ ਹੁੰਦੇ ਨੇ, ਉਹ ਵੀ ਆਪਦਾ ਉੱਠ ਖੜ੍ਹੇ ਸੀ। ਕਿਉਂਕਿ ਜੀ ਇਹ ਹੁੰਦਾ ਵੀ ਸਾਢੇ ਕੁ ਛੇ ਵਜੇ ਨੂੰ, ਸੱਤ ਕੁ ਵਜੇ ਉਹ ਚਲੇ ਜਾਂਦੇ ਨੇ, ਫਿਰ ਉਸ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਆ ਨਾ ਨਹਾਉਣ ਧੋਣ ਦਾ ਵੀ ਹੋ ਜਾਂਦਾ, ਹੋਰ ਕੰਮ ਕਾਰ ਹੋ ਜਾਂਦੇ ਨੇ ਜੀ। ਜਿਵੇਂ ਹਰ ਇੱਕ ਦੀ ਲਾਈਫ ਦੇ ਆਪਦੇ ਆਪਦੇ ਰੂਟੀਨ ਬਣੇ ਹੁੰਦੇ ਨੇ ਹੈ ਨਾ, ਕਿਸੇ ਦਾ ਕਿਵੇਂ, ਕਿਸੇ ਦਾ ਕਿਵੇਂ, ਬਸ ਉਹ ਚੱਲਦੇ ਨੇ ਜੀ ਆਪਦੇ ਆਪਦੇ ਹੈ ਨਾ, ਕਿਉਂਕਿ ਸਾਰਿਆਂ ਦੇ ਘਰਾਂ ਦੇ ਕੰਮ ਕਰਨੇ, ਸਾਰਿਆਂ ਦੀ ਲਾਈਫ ਦੇ ਆਪਦੇ ਆਪਦੇ ਕੰਮ ਕਾਰ ਹੁੰਦੇ ਨੇ। ਆਪਾਂ ਚਾਹ ਪੀਤੀ, ਚਾਹ ਪੀ ਕੇ ਜੀ ਆਪਾਂ ਬਿਸਤਰਾ ਚੱਕਤਾ ਸੀਗਾ। ਫਤਿਹ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਉਹ ਪਿਆ ਸੀਗਾ ਅਤੇ ਮੈਨੂੰ ਇਹ ਸੀਗੇ ਕੱਪੜੇ ਰਾਤ ਨਾ ਤੈਅ ਲਗਾਉਣ ਤੋਂ ਰਹਿੰਦੇ ਸੀਗੇ, ਉਹਦੇ ਕਰਕੇ ਮੈਂ ਕਿਹਾ ਵੀ ਚਲ ਫਟਾਫਟ ਮੈਂ ਕਿਹਾ ਜਿਹੜੇ ਕੱਪੜੇ ਪਏ ਨੇ ਉਹ ਉਹਨਾਂ ਦੀ ਤੈਅ ਲਗਾ ਦੇਵਾਂ, ਕਿਉਂਕਿ ਕਈ ਵਾਰੀ ਇਹ ਹੋ ਜਾਂਦਾ ਹੁਣ ਥੋੜ੍ਹਾ ਜਿਹਾ ਐਂ ਹੋ ਜਾਂਦਾ ਕਈ ਵਾਰੀ ਜਿਵੇਂ ਕਰਦੇ ਕਰਦੇ ਕੰਮ ਵੀ ਚਲੋ ਹੈ ਨਾ ਰੁਕ ਜਾਂਦੇ ਹਾਂ ਵੀ ਸੁਬਾਹ ਹੀ ਸਹੀ, ਬਸ ਐਵੇਂ ਕਈ ਵਾਰੀ ਮਨ ਜਿਹਾ ਨਾ ਬਦਲ ਜਾਂਦਾ ਹੁੰਦਾ। ਬਸ ਉਹੀ ਮੇਰੇ ਨਾਲ ਹੋਇਆ। ਮੈਨੂੰ ਇਹ ਸੀ, ਮੈਂ ਕਿਹਾ ਕੁਛ ਮੈਨੂੰ ਅੱਜ ਇਹ ਵੀ ਕਾਹਲੀ ਸੀਗੀ ਕਿਉਂਕਿ ਮੈਂ ਜਾ ਕੇ ਆਉਣਾ ਸੀਗਾ ਲੁਧਿਆਣੇ ਦੀ। ਉਹਨਾਂ ਨੇ ਵੀ ਜਿਨ੍ਹਾਂ ਦੇ ਨਾਲ ਜਾਣਾ ਸੀ ਉਹਨਾਂ ਨੇ ਵੀ ਸਮਾਨ ਵਗੈਰਾ ਲੈ ਕੇ ਆਉਣਾ ਸੀ। ਆਪਾਂ ਤਾਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਮੈਂ ਬਲੌਗ ਦੇ ਵਿੱਚ ਦਿਖਾਇਆ ਸੀ, ਕਈ ਦਿਨ ਹੋ ਗਏ ਆਪਾਂ ਲੁਧਿਆਣੇ ਦੀ ਸ਼ੋਪਿੰਗ ਕਰ ਲੈਂਦੀ ਸੀ ਸਾਰਿਆਂ ਨੇ, ਜੋ ਜੋ ਵੀ ਜਿਹੜਾ ਸਮਾਨ ਲੈ ਕੇ ਆਉਣ ਵਾਲਾ ਸੀ ਉਹ ਮੈਂ ਨਾ ਸਾਰਾ ਸਮਾਨ ਲਿਆਈ ਸੀ। ਫਿਰ ਅੱਜ ਮੈਂ ਉਹਨਾਂ ਦੇ ਨਾਲ ਹੀ ਜਾਣਾ ਸੀਗਾ, ਉਹਨਾਂ ਨੇ ਲੈ ਕੇ ਆਉਣਾ ਸੀਗਾ ਸਮਾਨ। ਇਸੇ ਕਰਕੇ ਫਿਰ ਕੁਛ ਜੀ ਸਾਨੂੰ ਥੋੜ੍ਹਾ ਜਿਹਾ ਲੁਧਿਆਣਾ ਮਤਲਬ ਦੂਰ ਪੈ ਜਾਂਦਾ, ਇੰਨਾ ਜ਼ਿਆਦਾ ਨੇੜੇ ਵੀ ਨਹੀਂ ਹੈਗਾ। ਬਟ ਇਹ ਸੀਗਾ ਵੀ ਚਲੋ ਟਾਈਮ ਜਿੰਨਾ ਤੁਰਨਾ ਹੈ ਨਾ, ਵੀ ਉਸ ਤੋਂ ਪਹਿਲਾਂ ਜਿਹੜੇ ਹੋਰ ਕੰਮ ਕਾਰ ਕਰਨ ਵਾਲੇ ਨੇ ਬਸ ਉਹ ਕਰਦੇ ਆ। ਮੰਮੀ ਵੀ ਚਾਹ ਪੀ ਕੇ ਹਟੇ ਸੀ, ਬਸ ਅਸੀਂ ਚਾਹ ਪੀ ਕੇ ਹਟੇ ਸੀਗੇ। ਫਿਰ ਉਸ ਤੋਂ ਬਾਅਦ ਆਪਾਂ ਕੰਮ ਕਾਰ ਕੀਤੇ ਫਟਾਫਟ ਜਿਹੜੇ ਕਰਨ ਵਾਲੇ ਸੀਗੇ, ਕਿਉਂਕਿ ਅਸੀਂ ਅੱਠ ਕੁ ਵਜੇ ਨੂੰ ਘਰੋਂ ਜਾਣਾ ਸੀਗਾ। ਉਸੇ ਕਰਕੇ ਆਪਾਂ ਜਿਹੜੇ ਕੰਮ ਕਾਰ ਕਰਨੇ ਸੀਗੇ ਜੀ ਉਹ ਕਰ ਲਏ ਸੀ। ਕੁਛ ਇਹ ਵੀ ਸੀਗਾ ਵੀ ਚੱਲ ਮੰਮੀ ਕਰ ਲੈਣਗੇ ਹੈ ਨਾ, ਵੀ ਘਰੇ ਹੈਗੇ ਨੇ, ਮੈਂ ਇਕੱਲੀ ਨਹੀਂ ਜਾਣਾ ਸੀਗਾ ਉਹਨਾਂ ਦੇ ਨਾਲ। ਇੱਥੇ ਹੋਣ ਲੱਗ ਗਈ ਸੀ ਮੈਂ ਤਿਆਰ। ਤਿਆਰ ਹੋ ਕੇ ਕੁਛ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਮੇਰੀ ਸਕਿਨ ਥੋੜ੍ਹੀ ਜਿਹੀ ਜ਼ਿਆਦਾ ਸੈਂਸਟਿਵ ਹੋ ਜਾਂਦੀ ਹੈ, ਮੈਨੂੰ ਇਹ ਚੀਜ਼ ਤੋਂ ਨਾ ਜਿਵੇਂ ਮੈਂ ਇੱਦਾਂ ਸ਼ਹਿਰ ਵਗੈਰਾ ਜਾਂਦੀ ਹਾਂ ਨਾ, ਉੱਦਾਂ ਮੈਨੂੰ ਥੋੜ੍ਹੀ ਜਿਹੀ ਅਲਰਜੀ ਜਿਹੀ ਹੋ ਜਾਂਦੀ ਹੈ ਨਾ। ਇਸੇ ਕਰਕੇ ਬਸ ਆਪਾਂ ਥੋੜ੍ਹੀ ਜਿਹੀ ਕੇਅਰ ਕਰਨੀ ਪੈਂਦੀ ਹੈ ਜੀ ਸਕਿਨ ਦੀ, ਹੈ ਨਾ। ਪਰ ਮੈਂ ਇਹ ਗੱਲ ਸਾਰਿਆਂ ਨੂੰ ਕਹਿੰਦੀ ਹੁੰਦੀ ਹਾਂ ਵੀ ਚਲੋ ਹੈ ਨਾ, ਕਿਸੇ ਨੂੰ ਅਲਰਜੀ ਹੈ ਕਿਸੇ ਚੀਜ਼ ਤੋਂ, ਉਹਨਾਂ ਲਈ ਤਾਂ ਉਹ ਚੀਜ਼ ਉਹਨਾਂ ਨੇ ਤਾਂ ਕੇਅਰ ਕਰਨੀ ਹੁੰਦੀ ਹੈ, ਹੈ ਨਾ। ਪਰ ਇਹ ਹੁੰਦਾ ਵੀ ਹਰ ਇੱਕ ਨੂੰ ਹੀ ਆਪਣੀ ਬਾਡੀ ਦੀ ਕੇਅਰ ਕਰਨੀ ਹੀ ਕਰਨੀ ਚਾਹੀਦੀ ਆ। ਆਪਦੇ ਖਾਣ ਪੀਣ ਦਾ, ਆਪਦੇ ਰਹਿਣ ਸਹਿਣ ਦਾ, ਆਪਦਾ ਸਾਰਾ ਕੁਛ ਜੀ ਬਹੁਤ ਵਧੀਆ ਨਾ ਤਰੀਕੇ ਨਾਲ ਰਹਿਣਾ ਚਾਹੀਦਾ ਏ, ਕਿਉਂਕਿ ਕੋਈ ਇਹ ਜ਼ਿੰਦਗੀ ਹੈ ਜੀ ਇੱਕ ਵਾਰ ਮਿਲੀ ਆ, ਹੈ ਨਾ, ਦੁਬਾਰਾ ਤਾਂ ਨਹੀਂ ਮਿਲਣੀ ਆ ਜਾਂ ਨਹੀਂ ਮਿਲਣੀ। ਅਗਰ ਮਿਲੀ ਵੀ ਫਿਰ ਵੀ ਆਪਾਂ ਨੂੰ ਕਿਹੜਾ ਯਾਦ ਹੋਣੀ ਆ, ਹੈ ਨਾ, ਵੀ ਆਪਾਂ ਪਿਛਲੇ ਜਨਮ ਦੇ ਵਿੱਚ ਕੀ ਸੀਗੇ ਕੀ ਨਹੀਂ। ਪਰ ਇਸੇ ਲਈ ਇਹ ਹੋ ਜਾਂਦਾ ਵੀ ਆਪਦੀ ਕੇਅਰ ਜ਼ਰੂਰੀ ਆ, ਸੈਲਫ ਲਵ ਨੰਬਰ ਇੱਕ 'ਤੇ ਆ। ਅੱਜ ਆਪਾਂ ਕਰ ਲਈ ਸੀ ਇਸੇ ਸੂਟ ਦੇ ਵਿੱਚ ਤਿਆਰੀ, ਕਿਉਂਕਿ ਹਜੇ ਨਾ ਸਰਦੀਆਂ ਵਾਲੇ ਜ਼ਿਆਦਾ ਕੱਪੜੇ ਨਹੀਂ ਕੱਢੇ ਹੈਗੇ, ਬਸ ਦੋ ਚਾਰ ਕੁ ਸੂਟ ਕੱਢੇ ਹੋਏ ਨੇ। ਜਿਵੇਂ ਘਰ ਜਿਹੜੇ ਪਾਉਂਦੇ ਆ ਬਸ ਉਹ ਥੋੜ੍ਹੇ ਜਿਹੇ ਸੂਟ ਕੱਢੇ ਹੋਏ ਨੇ ਅਤੇ ਕੁਛ ਜਿਹੜੇ ਇੱਦਾਂ ਬਾਹਰ ਅੰਦਰ ਥੋੜ੍ਹੇ ਬਹੁਤੇ ਪਾਉਣ ਵਾਲੇ ਨੇ ਉਹ।
ਤੁਸੀਂ ਪਹਿਲਾਂ ਦੇਖਿਆ ਹੀ ਆ ਨਾ। ਤਿਆਰ ਹੋਣ ਤੋਂ ਬਾਅਦ ਫਿਰ ਆਪਾਂ ਮੈਂ ਕੋਈ ਵੀਡੀਓ ਨਹੀਂ ਸੀ ਬਣਾਈ, ਕਿਉਂਕਿ ਉਸ ਤੋਂ ਬਾਅਦ ਫਿਰ ਆਪਾਂ ਪਹੁੰਚੇ ਲੁਧਿਆਣੇ। ਲੁਧਿਆਣੇ ਪਹੁੰਚ ਕੇ, ਕਿਉਂਕਿ ਮੈਂ ਤਾਂ ਸਮਾਨ ਮਤਲਬ ਕੋਈ ਚੀਜ਼ ਵਗੈਰਾ ਨਹੀਂ ਸੀ ਲੈਣੀ, ਕਿਉਂਕਿ ਮੈਂ ਗਈ ਸੀ ਨਾਲ ਹੀ, ਉਹਨਾਂ ਨੇ ਸਮਾਨ ਲੈ ਕੇ ਆਉਣਾ ਸੀਗਾ, ਮਤਲਬ ਕੱਪੜਾ ਲੀੜਾ ਵਗੈਰਾ ਹੋਰ ਇੱਦਾਂ ਦਾ ਹੀ, ਉਹ ਚੀਜ਼ਾਂ ਲੈ ਕੇ ਆਉਣੀਆਂ ਸੀ। ਇਸੇ ਕਰਕੇ ਫਿਰ ਕੁਛ ਉਹਨਾਂ ਨੂੰ ਇਹ ਸੀਗਾ ਵੀ ਕੁਛ ਉਹਨਾਂ ਨੂੰ ਥੋੜ੍ਹਾ ਭੇਤ ਸੀ, ਜਿਵੇਂ ਕੁਛ ਵਾਰੀ ਮੈਂ ਵੀ ਗਈ ਹੋਈ ਹਾਂ, ਹੈ ਨਾ, ਜ਼ਿਆਦਾ ਵਾਰ ਤਾਂ ਨਹੀਂ ਗਈ ਬਟ ਜਾਣੀ ਦੋ ਚਾਰ ਵਾਰੀ ਗਏ ਆ, ਹੈ ਨਾ। ਜਿਵੇਂ ਹੁਣ ਦੋ ਚਾਰ ਵਾਰੀ ਜਾਣ ਤੋਂ ਬਾਅਦ ਫਿਰ ਆਪਾਂ ਨੂੰ ਉਹ ਚੀਜ਼ ਦਾ ਭੇਤ ਜਿਹਾ ਆ ਹੀ ਜਾਂਦਾ, ਹੈ ਨਾ। ਇਸੇ ਕਰਕੇ ਬਸ ਉੱਥੇ ਗਏ ਸੀਗੇ ਲੁਧਿਆਣੇ। ਫਿਰ ਜੋ ਜੋ ਵੀ ਉਹਨਾਂ ਨੇ ਚੀਜ਼ਾਂ ਲੈਣੀਆਂ ਸੀਗੀਆਂ ਉਹ ਲਈਆਂ, ਉਹ ਲੈ ਕੇ, ਕਿਉਂਕਿ ਫਿਰ ਤੁਹਾਨੂੰ ਪਤਾ ਹੀ ਆ, ਹੈ ਨਾ, ਵੀ ਆਪਾਂ ਨੂੰ ਜਿਵੇਂ ਲੁਧਿਆਣਾ ਫਿਰ ਵੀ ਕਾਫੀ ਵਾਟ ਪੈ ਜਾਂਦੀ ਆ, ਤਾਂ ਕਰਕੇ ਫਿਰ ਉੱਥੇ ਵੀ ਕੁਵੇਲਾ ਹੋ ਗਿਆ, ਉੱਥੋਂ ਵਾਪਸੀ ਦੇ ਵਿੱਚ ਵੀ ਥੋੜ੍ਹਾ ਜਿਹਾ ਕੁਵੇਲਾ ਹੋ ਗਿਆ ਸੀ ਸਾਨੂੰ। ਮੈਨੂੰ ਲੱਗਦਾ ਸ਼ਾਇਦ ਸੱਤ ਸੱਤ ਵੱਜ ਗਏ ਜੀ ਹੁਣ। ਬਸ ਉੱਥੋਂ ਆ ਕੇ ਆਪਾਂ ਆ ਕੇ ਫਿਰ ਬਸ ਮਾੜਾ ਮੋਟੇ ਜਿਹੇ।
ਬਸ ਜੀ ਉੱਥੋਂ ਆ ਕੇ ਤਾਂ ਫਿਰ ਥੱਕ ਗਏ, ਰਾਤ ਨੂੰ ਕੀਤੀ ਰੈਸਟ। ਇਹ ਹੈਗੀ ਆ ਨੈਕਸਟ ਡੇ ਦੀ। ਇੱਥੇ ਮੈਂ ਲੱਗੀ ਸੀ ਵਿਹੜੇ ਦੀ ਸਾਫ਼ ਸਫਾਈ ਕਰਨ, ਡੈਡੀ ਲੱਗੇ ਹੋਏ ਸੀਗੇ। ਜਿਵੇਂ ਇਹ ਨਾ ਜੀ ਹਰ ਸਾਲ ਜਿਵੇਂ ਤੁਲਸੀ ਦਾ ਨਾ ਬੀਜ ਝੜ ਜਾਂਦਾ ਹੁੰਦਾ, ਫਿਰ ਉਹ ਜਿੱਥੇ ਜਿੱਥੇ ਬੀਜ ਝੜ ਜਾਂਦਾ ਉੱਦਾਂ ਉੱਦਾਂ ਨਾ ਬਹੁਤ ਜ਼ਿਆਦਾ ਗਰੋਥ ਹੋ ਜਾਂਦੀ ਹੈ ਬੂਟੇ ਤੁਲਸੀ ਦੇ ਬੂਟਿਆਂ ਦੀ। ਜਿਹੜੇ ਹੋਰ ਬੂਟੇ ਨੇ ਜੀ ਉਹ ਵੀ ਸਾਰੇ ਵਿੱਚੇ ਢਕੇ ਜਾਂਦੇ ਨੇ। ਬਟ ਇਹ ਹੁੰਦਾ ਵੀ ਚਲੋ ਸਰਦੀਆਂ ਦੇ ਵਿੱਚ ਜੇ ਕਿਸੇ ਹੋਰ ਨੂੰ ਵੀ ਲੋੜ ਆ, ਹੈ ਨਾ, ਚਲੋ ਕੋਈ ਲੈ ਜਾਂਦਾ ਪੱਤੇ ਵਗੈਰਾ ਲੈ ਤੋੜ ਕੇ, ਕਿਉਂਕਿ ਬਹੁਤ ਲੋਕ ਸਰਦੀਆਂ ਦੇ ਵਿੱਚ ਵਰਤਦੇ ਨੇ ਤੁਲਸੀ ਦੇ ਪੱਤੇ। ਪਰ ਇਹ ਸੀਗਾ ਵੀ ਡੈਡੀ ਨਾਲ ਇਹ ਸੀਗਾ ਵੀ ਚਲ ਥੋੜ੍ਹੇ ਜਿਹੇ ਕਹਿੰਦੇ ਬੂਟੇ ਛੱਡ ਦਿੰਦੇ ਹਾਂ ਭਾਈ, ਕਹਿੰਦਾ ਬਾਕੀ ਵਿੱਚੋਂ ਵੀ ਕਰ ਥੋੜ੍ਹੀ ਜਿਹੀ ਛਿੱਦ ਜਿਹੀ ਹੋ ਜੂਗੀ ਵੀ ਪਟਾਈ ਕਰ ਦਿੰਦਾ। ਇੱਥੇ ਫਤਿਹ ਲੱਗਿਆ ਹੋਇਆ ਸੀ ਉਹਨਾਂ ਦੀ ਵੀਡੀਓ ਕਰਨ ਵਿੱਚ, ਆਪੇ ਹੀ ਪਤਾ ਨਹੀਂ ਕੀ ਕੀ ਲੱਗਿਆ ਸੀ। ਇਹ ਨਾ ਜਿਹੜਾ ਆਪਾਂ ਉਹ ਲਾਇਆ ਸੀਗਾ ਬੂਟਾ ਇਹਨੂੰ, ਬਟ ਹਜੇ ਕੋਈ ਵੀ ਫੁੱਲ ਨਹੀਂ ਆਏ ਹੈਗੇ, ਉਂਝ ਵਧੀਆ ਗਰੋਥ ਕਰ ਗਿਆ। ਇੱਥੇ ਮੈਂ ਲੱਗੀ ਸੀਗੀ ਵਿਹੜੇ ਦੀ ਸਾਫ਼ ਸਫਾਈ ਕਰਨ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਪਹਿਲਾਂ ਨਾ ਮੈਂ ਜਿਹੜੀ ਲੱਗੀ ਸੀਗੀ ਥੋੜ੍ਹੀ ਜਿਹੀ ਬੂਟਿਆਂ ਦੀ ਪਟਾਈ ਜਿਹੀ ਕਰਨ, ਕਿਉਂਕਿ ਇਹ ਹੋ ਜਾਂਦਾ ਵੀ ਜਿਵੇਂ ਥੋੜ੍ਹੇ ਜਿਹੇ ਇਹ ਹੁੰਦਾ ਵੀ ਬੂਟੇ ਜੀ ਹੁੰਦੇ ਹੀ ਬਹੁਤ ਛੇਤੀ ਨੇ ਹੈ ਨਾ, ਜਿਵੇਂ ਕੱਖ ਕੁੱਖ ਜਿਹੇ ਹੁੰਦੇ ਨੇ ਨਾ, ਮੈਂ ਉਹ ਲੱਗੀ ਸੀ ਕਰਨ ਪਟਾਈ ਕਰਨ। ਫਿਰ ਮੈਂ ਫਤਿਹ ਨੂੰ ਕਹਿੰਦੀ ਸੀ, ਮੈਂ ਕਿਹਾ ਫਤਿਹ ਵੀ ਥੋੜ੍ਹਾ ਜਿਹਾ ਵੀ ਆਹ ਜਿਹੜੇ ਪੱਟਣ ਵਾਲੇ ਨੇ ਕੱਖ ਵਗੈਰਾ ਵੀ ਉਹ ਪੱਟ ਦੇ। ਫਿਰ ਉਹਦੇ ਕਰਕੇ ਡੈਡੀ ਕਹਿੰਦੇ ਚੱਲ ਭਾਈ, ਕਹਿੰਦਾ ਮੈਂ ਕਰਦਾ ਵੀ ਦੇਖਦਾ। ਮੈਨੂੰ ਵੀ ਅੱਜ ਇਹ ਸੀਗਾ ਵੀ ਚੱਲ ਜਿਵੇਂ ਹੁਣ ਕੱਲ੍ਹ ਜਾ ਕੇ ਆਏ ਸੀਗੇ ਨਾ, ਵੀ ਥਕਾਵਟ ਜਿਹੀ ਹੋਈ ਪਈ ਸੀ, ਇਹ ਹੋ ਗਿਆ ਹੈ ਨਾ ਵੀ ਜਲਦੀ ਜਲਦੀ ਕੰਮ ਕਾਰ ਕਰਕੇ ਨਾ ਵੀ ਫਿਰ ਕਰੀਏ ਰੈਸਟ। ਹੁਣ ਅੱਜ ਇੱਥੇ ਹੋ ਰਿਹਾ ਸੀ ਸਿਰ ਦੀ ਨਾ ਨਹਾਈ ਹੈ ਨਾ। ਕਹਿੰਦਾ ਮੈਂ ਇੱਥੇ ਨਾ ਮਾਂ ਪੁੱਤ ਦੀ ਹੋ ਗਈ ਸੀ ਲੜਾਈ, ਕਹਿੰਦਾ ਮੈਂ ਕਹਿੰਦਾ ਡੱਬਾ ਖੋਲ੍ਹਣਾ, ਮੈਂ ਕਿਹਾ ਨਹੀਂ ਵੀ ਤੂੰ ਨਹੀਂ ਖੋਲ੍ਹਦਾ, ਮੈਂ ਕਿਹਾ ਮੈਂ ਖੋਲ੍ਹੂੰਗੀ। ਮੈਂ ਕਿਹਾ ਚੱਲ ਠੀਕ ਆ, ਮੈਂ ਕਿਹਾ ਤੂੰ ਖੋਲ੍ਹ ਲਈ, ਬਟ ਮੈਨੂੰ ਇਹ ਸੀ ਕਿਉਂਕਿ ਜੀ ਇਹਨਾਂ ਨੇ ਨਾ ਮਤਲਬ ਪ੍ਰਿੰਟ ਕਰਵਾਇਆ ਹੋਇਆ ਸੀ, ਉਹ ਕਾਰਡ ਵੀ ਨਾਲੇ ਸੀ। ਜਦ ਨੂੰ ਉਹ ਮੇਰਾ ਫੋਨ ਆ ਰਿਹਾ ਸੀ ਕਿਸੇ ਦਾ, ਮੈਂ ਕਿਹਾ ਵੀ ਮੇਰਾ ਫੋਨ ਚੱਕ ਕੇ ਲਿਆ ਕੇ ਦੇ ਹੈ ਨਾ। ਇੱਥੇ ਜ਼ਬਰਦਸਤ ਲੜਾਈ ਹੋ ਰਹੀ ਸੀਗੀ, ਵਿੱਚ ਪਤਾ ਨਹੀਂ ਕੀ ਘਸਮਾਨ ਪੈ ਰਿਹਾ ਸੀਗਾ ਹੈ ਨਾ। ਕਹਿੰਦੇ ਹੁੰਦੇ ਨੇ vlog ਦੇਖਣ ਦਾ ਤਾਂ ਫਿਰ ਮਜ਼ਾ ਤਾਂ ਹੀ ਆਉਂਦਾ ਨਾ ਜੇ ਹਰ ਇੱਕ ਚੀਜ਼ ਦੀ ਰਿਐਲਿਟੀ ਹੋਵੇ ਉਹਦੇ ਵਿੱਚ। ਇਹ ਆਪਣੇ ਪਿੰਡ ਹੀ ਹੈ ਜੀ ਵਿਆਹ ਜਿਹਦਾ ਆਪਾਂ ਨੂੰ ਆਇਆ ਸੀ ਕਾਰਡ। ਡੱਬੇ ਵਧੀਆ ਬਣੇ ਹੋਏ ਸੀਗੇ, ਬਸ ਇੱਥੇ ਧੁੱਪ ਸੇਕ ਹੋ ਰਹੀ ਸੀਗੀ, ਨਾਲੇ ਮੈਨੂੰ ਇਹ ਸੀ ਮੈਂ ਕਿਹਾ ਵੀ ਥੋੜ੍ਹੀ ਦੇਰ ਕਰਦੇ ਹਾਂ ਰੈਸਟ। ਇਹਦੇ ਵਿੱਚ ਹੈਗੀ ਸੀ ਮਤਲਬ, ਪਰ ਇੰਨਾ ਵਧੀਆ ਜੀ ਚਲੋ ਇਹਨਾਂ ਨੇ ਬਰਫੀ ਦੀਆਂ ਹੀ ਆਈਟਮਾਂ ਕੀਤੀਆਂ ਹੋਈਆਂ ਸੀਗੀਆਂ ਡੱਬੇ ਦੇ ਵਿੱਚ, ਵੀ ਉਹ ਰਸ ਜੇ ਚੋਣ ਵਾਲਾ ਨਹੀਂ ਸੀ ਕੰਮ ਕੀਤਾ ਹੋਇਆ ਗੁਲਾਬ ਜਾਮਣਾ ਜਾਂ ਰਸਗੁੱਲਿਆਂ ਦਾ। ਹੁਣ ਇੱਥੇ ਮੰਮੀ ਕੁਛ ਹੋਰ ਸਮਝਾ ਰਹੇ ਸੀ, ਪਤਾ ਨਹੀਂ ਕੀ ਸਮਝਾਉਂਦੇ ਸੀਗੇ, ਬਸ ਇੱਦਾਂ ਹੀ ਵਾਰਤਾਲਾਪ ਹੋ ਰਹੀ ਸੀ। ਬਸ ਜੀ ਹੁਣ ਵਿਆਹਾਂ ਦੀ ਸਟਾਰਟਿੰਗ ਆ, ਨਾਲੇ ਵੈਸੇ ਵੀ ਸਾਨੂੰ ਜਨਵਰੀ ਦੇ ਵਿੱਚ ਤਾਂ ਸਾਨੂੰ ਬਹੁਤ ਸਾਰੇ ਫੰਕਸ਼ਨਸ ਆ ਰਹੇ ਨੇ। ਬਲੌਗ ਦੇ ਨਾਲ ਬਣੇ ਰਹੋ, ਨਾਲੇ ਤੁਹਾਨੂੰ ਮਤਲਬ ਦਿਖਾਉਂਦੇ ਰਹਾਂਗੇ ਹੈ ਨਾ ਵੀ ਕੀ ਕੀ ਫੰਕਸ਼ਨਾਂ 'ਤੇ ਜਾਂਦੇ ਹਾਂ, ਕਿਹੜੇ ਕਿਹੜੇ ਆਪਾਂ ਕਿੱਥੇ ਕਿੱਥੇ ਪਹੁੰਚਦੇ ਹਾਂ। ਇਹੀ ਵਜ੍ਹਾ ਇਹੀ ਵਜ੍ਹਾ ਹੋ ਜਾਂਦੀ ਹੈ ਜੀ ਸਰਦੀਆਂ ਦੇ ਵਿੱਚ weight gain ਹੋਣ ਦੀ ਨਾ, ਕਿਉਂਕਿ ਜਿਵੇਂ ਆਪਾਂ ਨੂੰ ਫੰਕਸ਼ਨ ਵਗੈਰਾ ਵੱਧ ਆਉਂਦੇ ਰਹਿੰਦੇ ਨੇ ਹੈ ਨਾ, ਵੀ ਉੱਥੇ ਮਿੱਠਾ ਫਿਰ ਵੀ ਜੀ ਖਾ ਹੀ ਹੋ ਜਾਂਦਾ ਨਾ, ਜਿੰਨਾ ਮਰਜ਼ੀ ਪਰਹੇਜ਼ ਰੱਖ ਹੋ ਜਾਵੇ। ਹਾਂਜੀ ਚਲੋ ਕੋਈ ਮਜਬੂਰੀ ਹੋਈ ਆ, ਉਹੀ ਚੀਜ਼ ਦਾ ਇਹ ਹੁੰਦਾ ਵੀ ਹਾਂ ਆਪਾਂ ਬਿਲਕੁਲ ਖਾਣੀ ਨਹੀਂ ਹੈਗੀ, ਪਰ ਨਹੀਂ ਤਾਂ ਜੀ ਖਾ ਹੋ ਜਾਂਦੀ ਹੁੰਦੀ ਆ ਹੈ ਨਾ, ਇੰਨਾ ਵੀ ਨਹੀਂ ਪਰਹੇਜ਼ ਰੱਖ ਹੁੰਦਾ। ਇੱਥੇ ਮੈਂ ਤਾਂ ਧੁੱਪ ਸੇਕ ਰਹੀ ਸੀ, ਮੈਂ ਕਿਹਾ ਵੀ ਹੁਣ ਨਾਲੇ ਕਰਦੇ ਹਾਂ ਕੰਮ ਕਾਰ ਖਤਮ ਕਰ ਲਏ ਸੀ, ਧੁ ਆਪਣੀ ਕਣਕ ਸੁੱਕਣੀ ਪਾਈ ਪਈ ਸੀਗੀ, ਵੀ ਰੈਸਟ ਕਰਦੇ ਹਾਂ ਥੋੜ੍ਹੀ ਦੇਰ, ਚਾਹ ਪਾਣੀ ਪੀ ਕੇ ਫਿਰ ਨਾਲੇ ਵੀ ਕੱਲ੍ਹ ਦੀ ਥਕਾਵਟ ਲਾਹੁੰਦੇ ਹਾਂ, ਕਿਉਂਕਿ ਕੱਲ੍ਹ ਤਾਂ ਜੀ ਸਾਨੂੰ ਬਹੁਤ ਮਤਲਬ ਸ਼ਾਮ ਜਿਹੀ ਹੋ ਗਈ ਸੀਗੀ, ਕਿਉਂਕਿ ਗਿਆ ਹੋਇਆਂ ਨੂੰ ਤਾਂ ਫਿਰ ਹੋ ਹੀ ਜਾਂਦਾ ਹੈ ਨਾ ਵੀ ਕੁਛ ਨਾ ਕੁਛ ਲੈਣ ਵਾਲੀਆਂ ਚੀਜ਼ਾਂ ਜ਼ਿਆਦਾ ਆਈ ਹੋ ਜਾਂਦੀਆਂ ਨੇ ਜੀ। ਹੁਣ ਆਪਾਂ ਕਰਦੇ ਹਾਂ vlog the end. Okay bye, take care. Channel 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਪਰ ਹੁਣ ਨਾ ਧੁੱਪ ਜਿਵੇਂ ਅੱਜ ਨਾ ਹਵਾ ਨਹੀਂ ਸੀ ਬਿਲਕੁਲ ਵੀ, ਮਤਲਬ ਥੋੜ੍ਹੀ ਬਹੁਤੀ ਹੈਗੀ ਸੀ, ਪਰ ਇੱਥੇ ਬਿਲਕੁਲ ਨਹੀਂ ਸੀ ਲੱਗਦੀ, ਚੁੱਭਦੀ ਪਈ ਸੀਗੀ।